ਹallelujah hallelujah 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 ਸਾਰਣ ਮੇਰੇ ਵੱਲੋਂ ਜੈਮਸੀਦੀ ਜੋ ਸਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਵਿਖੇ ਇੱਕ ਘਟਨਾ ਕਰਨ ਸਾਡੇ ਸਾਹਮਣੇ ਆਇਆ ਸੀ ਜਿਹਦੇ ਵਿੱਚ ਪਾਸਟਰ ਸਰਬਜੀਤ ਜੀ ਦੀ ਵੀਡੀਓ ਵੀ ਸਾਡੇ ਸਾਹਮਣੇ ਆਈ ਸੀ ਔਰ ਬਹੁਤ ਭਾਵਕ ਹੋ ਕੇ ਇਹਨਾਂ ਨੇ ਪੂਰੇ ਮਸੀਹ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਵੀ ਮੇਰੀ ਚਰਚ ਦੇ ਉੱਪਰ ਅਟੈਕ ਹੋਇਆ ਇਹਨਾਂ ਦੀ ਚਰਚ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਨੂੰ ਮਾਰਿਆ ਗਿਆ ਕੁੱਟਿਆ ਗਿਆ ਔਰ ਪਾਸਟਰ ਜੀ ਨੇ ਇਥੋਂ ਤੱਕ ਗੱਲ ਕਹਿਤੀ ਸੀ ਵੇ ਮੈਂ ਆਪਣੀ ਇਹ ਜਿਹੜੀ ਚੱਤ ਛੱਡ ਕੇ ਮੈਂ ਹੋਰ ਕਿਤੇ ਚੱਤ ਲਾਵਾਂਗਾ ਪਰ ਪ੍ਰਭੂ ਦੇ ਅੱਗੇ ਇਹਨਾਂ ਨੇ ਪ੍ਰਾਰਥਨਾ ਵੀ ਕੀਤੀ ਸੀ ਕਿ ਪ੍ਰਭੂ ਸਾਡੇ ਲਈ ਕੋਈ ਯੋਧੇ ਖੜੇ ਕਰ ਔਰ ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ ਜਦੋਂ ਗੱਲ ਸਾਡੇ ਕੋਲ ਸਾਹਮਣੇ ਸਾਡੇ ਆਈ ਉਹ ਸਾਡੀ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਦੀ ਸਾਰੀ ਟੀਮ ਔਰ ਸਾਡੇ ਬ੍ਰਦਰ ਪੀਟਰਸ ਜੀ ਇਹਨਾਂ ਨੇ ਰਾਤ ਹੀ ਜਾ ਕੇ ਜਿਹੜਾ ਉੱਥੇ ਕੰਮ ਕੀਤਾ ਔਰ ਮੇਰੀ ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਔਰ ਅੱਜ ਜਿਹੜਾ ਜਿਹੜੇ ਵਿਰੋਧੀ ਆ ਉਹਨਾਂ ਦੇ ਪਰਚਾ ਜਿਹੜਾ ਵਾ ਦਰਜ ਹੋ ਚੁੱਕਾ ਵਕ ਵਕਤ ਧਰਾਂ ਦੇ ਅਧੀਨ ਔਰ ਮੈਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹ ਜਿਹੜੇ ਵਿਰੋਧੀ ਉਥੇ ਬੜਕਾ ਮਾਰਦੇ ਸੀ ਜਿਹੜੇ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਗੱਲ ਕਰਦੇ ਸੀ ਜਿਹੜੇ ਮਸੀਹ ਭਾਈਚਾਰੇ ਨੂੰ ਮਾਰਨ ਕੁੱਟਣ ਦੀ ਗੱਲ ਕਰਦੇ ਸੀ ਅੱਜ ਉਹ ਰੁੱਡਾਂ ਦੇ ਵਿੱਚੋਂ ਬੜੇ ਪਏ ਨੇ ਔਰ ਪਰਮੇਸ਼ਵਰ ਨੇ ਫੇਰ ਇੱਕ ਵਾਰ ਸਾਡੀ ਜਿੱਤ ਕਰਾਈ ਆ ਇਹਦੇ ਲਈ ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਜ਼ਿਆਦਾ ਧੰਨਵਾਦ ਕਰਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰਿਆਂ ਮੇਰੇ ਵੱਲੋਂ ਜੈ ਐਮ ਸੀ ਦੀ ਹallelujah ਹallelujah ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਐਮ ਸੀ ਕੀ ਮੈਂ ਪਾਸਟਰ ਸਰਬਜੀਤ ਸਿੰਘ ਤੁਸੀਂ ਸਾਰੇ ਮੈਨੂੰ ਜਾਣਦੇ ਆ ਬੀਤੇ ਦਿਨਾਂ ਦੇ ਵਿੱਚ ਮੇਰੀ ਵੀਡੀਓ ਵਾਇਰਲ ਰਹੀ ਹੈ ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਜਿਹੜੇ ਸ਼ਰਾਤੀ ਅੰਸਰ ਜਿਹੜੇ ਜਿਹੜੇ ਜਿਨ੍ਹਾਂ ਦੇ ਮਨਸੂਬੇ ਆ ਅੱਗੇ ਅਸੀਂ ਚਰਚਾ ਬਣ ਨਹੀਂ ਦੇਣੀ ਆ ਚਰਚਾ ਲੱਗਣੀ ਨਹੀਂ ਦੇਣੀ ਆ ਉਹਨਾਂ ਨੇ ਇਹ ਗੰਦੀ ਮਾਨਸਿਕਤਾ ਦੇ ਨਾਲ ਉਹ ਚਰਚੇ ਦੇ ਵਿੱਚ ਆਏ ਔਰ ਬੱਚਿਆਂ ਨੂੰ ਕੱਲਿਆਂ ਦੇਖ ਕੇ ਉਹਨਾਂ ਨੂੰ ਧੋਖੇ ਨਾਲ ਬੁਲਾ ਕੇ ਉਹਨਾਂ ਨਾਲ ਨਾ ਕੇਵਲ ਮਾਰਕੁੱਟ ਕੀਤੀ ਬਲਕਿ ਉਸ ਨੂੰ ਕੁੱਟਮਾਰ ਕਰਦੇ ਆਪਣੇ ਕਮਰੇ 'ਚ ਗਿਟਨੈਪ ਕਰਕੇ ਬਹੁਤ ਉਹਨਾਂ ਦੇ ਉੱਤੇ ਤਸ਼ੱਦਦ ਟਾਇਆ ਗਿਆ ਮੂੰਹ ਤੇ ਠੁੱਕਿਆ ਗਿਆ ਪਿਸ਼ਾਬ ਤੱਕ ਕੀਤਾ ਗਿਆ ਔਰ ਬੜਾ ਉਹਨਾਂ ਨੂੰ ਜਲੀਲ ਕੀਤਾ ਗਿਆ ਜਦ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਮੂੰਹ ਦੇ ਉੱਤੇ ਪੈਰ ਰੱਖ ਕੇ ਉਹ ਇਹ ਕਹਿੰਦੇ ਸੀ ਵੀ ਹੁਣ ਬੋਲ ਕੇ ਦਿਖਾਓ ਹਾਲੇਲੂਇਆ ਤੁਹਾਡੀਆਂ ਕਬਰਾਂ ਇੱਥੇ ਪੁੱਟਾਂਗੇ ਇਸ ਤਰ੍ਹਾਂ ਦੀਆਂ ਜ਼ਬਰ ਜੁਲਮ ਜਦ ਮੇਰੇ ਬੱਚਿਆਂ ਨਾਲ ਹੋਇਆ ਨਿੱਤੇ ਦਿਨੀ ਮੈਂ ਦੱਸਿਆ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਮੇਤੇ ਜੁਲਮ ਟਾਇਏ ਮੇਰੇ ਪਰਿਵਾਰ ਦੇ ਉੱਤੇ ਜੁਲਮ ਟਾਇਏ ਤਾਂ ਕੁਝ ਸਮੇਂ ਦੇ ਲਈ ਅਸੀਂ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ ਸੀ ਕਿ ਇਹ ਪੰਜਾਬ ਦੇ ਵਿੱਚ ਵੀ ਹੁਣ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ ਇਦਾਂ ਦੀ ਮਾਨਸਿਕਤਾ ਦੇ ਲੋਕ ਰਹਿੰਦੇ ਨੇ ਪਰ ਜਦੋਂ ਮੈਨੂੰ ਗਲੋਬਲ ਐਕਸ਼ਨ ਕਮੇਟੀ ਦੇ ਵਿੱਚੋਂ ਪ੍ਰਧਾਨ ਗੌਰਵ ਜੀ ਦਾ ਫੋਨ ਆਇਆ ਔਰ ਰਾਜ ਸਿੱਧੂ ਜੀ ਉਸੇ ਸਮੇਂ ਮੇਰੇ ਕੋਲ ਆਏ ਅਦਰ ਲੁਕਸ ਜੀ ਨਾਲ ਮੇਰੀ ਫੋਨ ਤੇ ਗੱਲਬਾਤ ਹੋਈ ਔਰ ਰਾਤ ਨੂੰ ਮੀ ਪੈਂਦੇ ਦੇ ਵਿੱਚ ਪੀਟਰ ਬਲੰਦਪੁਰੀ ਜੀ ਉਸੇ ਸਮੇਂ ਅਧੀ ਰਾਤ ਨੂੰ ਆ ਕੇ ਖੜੇ ਹੋ ਗਏ ਤੁਸੀਂ ਯਕੀਨ ਮੰਨਿਓ ਜਦੋਂ ਇਹ ਖੜੇ ਹੋਏ ਤਾਂ ਮੈਨੂੰ ਐ ਲੱਗਿਆ ਕਿ ਮੇਰੇ ਨਾਲ ਅਪੋਸਟਲ ਅੰਕਰੂਲਾ ਜੀ ਆ ਕੇ ਖੜੇ ਹੋ ਗਏ ਆ ਹalleluyah ਤਾਂ ਮੈਨੂੰ ਹੌਸਲਾ ਬੜਾ ਮਿਲਿਆ ਕਿ ਸੱਚਮੁੱਚ ਸਾਡੇ ਆਤਮਿਕ ਪਿਤਾ ਨੇ ਐਦਾਂ ਦੇ ਸਾਡੇ ਨਾਲ ਯੋਧਿਆਂ ਨੂੰ ਖੜਾ ਕੀਤਾ ਆ ਕਿ ਜਿਹਦੇ ਦੁਆਰਾ ਸਾਨੂੰ ਬੜੀ ਦਲੇਰੀ ਮਿਲੀ ਔਰ ਉਸ ਉਸ ਗ੍ਰੇਸ ਦੇ ਨਾਲ ਜਦੋਂ ਅਸੀਂ ਅੱਗੇ ਵਧੇ ਪ੍ਰਾਰਥਨਾਵਾਂ ਦੇ ਦੁਆਰਾ ਜਦੋਂ ਅਸੀਂ ਅੱਗੇ ਵਧੇ ਤਾਂ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਜਿੱਤ ਦਿੱਤੀ ਜਿਹੜੇ ਸ਼ਹਿਰ ਦੇ ਖੱਬੀਖਾਨ ਬਣੀ ਫਿਰਦੇ ਸੀ ਜਿਹੜੇ ਦੱਸਦੇ ਸੀ ਵੀ ਅਸੀਂ ਬਹੁਤ ਪਤਾ ਨਹੀਂ ਕੀ ਚੀਜ਼ਾਂ ਉਹ ਅੱਜ ਖੁੱਡਾਂ ਦੇ ਵਿੱਚ ਵੜ ਗਏ ਆ ਤੇ ਅੱਜ ਉਹ ਲੁਕਦੇ ਫਿਰਦੇ ਆ ਪਰਮੇਸ਼ਰ ਨੇ ਉਹਨਾਂ ਨੂੰ ਠੋਕਮਾ ਜਵਾਬ ਦਿੱਤਾ ਤੇ ਉਹਨਾਂ ਤੇ ਵਰਦੀਆਂ ਧਾਰਾ ਲੱਗੀਆਂ ਅਸੱਤ ਪੇਜਾਂ ਦੀ ਐਫ ਆਈ ਆਰ ਮੇਰੇ ਹੱਥ ਦੇ ਵਿੱਚ ਆ ਔਰ ਪਰਮੇਸ਼ਰ ਨੇ ਉਹਨਾਂ ਨੂੰ ਸ਼ਰਮਿੰਦਾ ਕਰ ਦਿੱਤਾ ਔਰ ਮੈਂ ਦੱਸ ਦੇਣਾ ਚਾਹਣਾ ਉਹਨਾਂ ਵਿਰੋਧੀਆਂ ਨੂੰ ਕਿਤੇ ਐ ਭਲੇ ਖਿਚੇ ਹੋ ਰਿਹਾ ਇਸ ਗੱਲ ਨੂੰ ਐ ਨਾ ਸਮਝ ਲਿਓ ਕਿ ਮਸੀਹ ਲੋਕ ਕੁਝ ਵੀ ਨਹੀਂ ਕਰਦੇ ਇਹ ਸਿਰਫ ਜ਼ੁਲਮ ਸਹੰਦੇ ਆ ਜ਼ੁਲਮ ਜਿੰਨਾ ਸਹਿਣਾ ਸੀ ਸਾਡੇ ਖੁਦਾ ਨੇ ਸਹਿ ਲਿਆ ਉਹਨੇ ਪਾਪਾਂ ਦੇ ਲਈ ਮਰਨਾ ਸੀ ਉਹਨੇ ਮਰ ਲਿਆ ਉਹਨੇ ਉਹਨੇ ਦੁਬਾਰਾ ਸਾਨੂੰ ਪਾਪਾਂ ਦੇ ਲਈ ਮਰਨ ਦੀ ਲੋੜ ਨਹੀਂ ਤਾਂ ਜਿੱਦਾਂ ਉਹ ਜ਼ੁਲਮ ਸਾਡੇ ਲਈ ਸਹਿ ਆ ਤੇ ਸਾਨੂੰ ਜ਼ੁਲਮ ਸਹਿਣ ਦੀ ਵੀ ਲੋੜ ਨਹੀਂ ਆ ਸਾਡੇ ਨਾਲ ਅੱਜ ਪੰਜਾਬ ਦੀ ਕ੍ਰਿਸਚਨ ਕਮਿਊਨਿਟੀ ਇੰਨੀ ਜਾਗ ਚੁੱਕੀ ਆ ਕਿ ਹੁਣ ਹੁਣ ਤੁਹਾਨੂੰ ਮੈਂ ਦੱਸ ਦੇਣਾ ਚਾਹਣਾ ਖੁੱਲੀ ਆਵਾਜ਼ ਦੇ ਵਿੱਚ ਕਿ ਹੁਣ ਤੁਸੀਂ ਕਿਤੇ ਭੁੱਲ ਕੇ ਵੀ ਕਿਸੇ ਚਰਚ ਦੇ ਉੱਤੇ ਜਾਂ ਕਿਸੇ ਚਰਚ ਦੇ ਜਾਂ ਕਿਸੇ ਬੰਦੇ ਦੇ ਉੱਤੇ ਜੇ ਕਿਸੇ ਮਾਰੀ ਅੱਖ ਵੀ ਤੁਸੀਂ ਰੱਖੀ ਤਾਂ ਤੁਸੀਂ ਜਾਣ ਜਾਓਗੇ ਉਹਦੇ ਨਤੀਜੇ ਕੀ ਹੋਣਗੇ ਮੈਂ ਤੁਹਾਨੂੰ ਖਬਰਦਾਰ ਕਰ ਦੇਣਾ ਚਾਹਣਾ ਅੱਜ ਦਾ ਮਸੀਹ ਅੱਜ ਦਾ ਪੰਜਾਬ ਦਾ ਮਸੀਹ ਖਾਸ ਕਰਕੇ ਉਹ ਜਾਗਿਆ ਹੋਇਆ ਆ ਔਰ ਮੈਂ तमाम ਆਪਣੇ ਪਾਸਟਰ ਸਹਿਬਾਨਾਂ ਨੂੰ ਔਰ ਖੁਦਾਵੰਦ ਦੇ ਖਾਦਮਾਂ ਨੂੰ ਇਹ ਅਪੀਲ ਕਰਦਾ ਕਿ ਉਠੋ ਜਾਗੋ ਇੱਕ ਮਨ ਰੋ ਇੱਕ ਚਿਤ ਰੋ ਸਾਡੇ ਵਿਚਾਰਧਾਰਾ ਲੱਗ ਹੋ ਸਕਦੇ ਨੇ ਸਾਡੀਆਂ ਸੰਸਥਾ ਲਗ ਹੋ ਸਕਦੀਆਂ ਲੇਕਿਨ ਸਾਡਾ ਆਤਮਾ ਇੱਕ ਵਾ ਜਿਹੜਾ ਸਾਰਿਆਂ ਦੇ ਵਿੱਚ ਪਰਮੇਸ਼ਰ ਨੇ ਇੱਕੋ ਜਿਹਾ ਪਾਇਆ ਤਾਂ ਅਸੀਂ ਉਸੇ ਆਤਮਾ ਦੇ ਵਿੱਚ ਇਕੱਠੇ ਹੋ ਕੇ ਇੱਕ ਕਾਲ ਦੇ ਦੁਆਰਾ ਖੜੇ ਹੋਈਏ ਔਰ ਪਰਮੇਸ਼ਰ ਦੀ ਗ੍ਰੇਸ ਦੇ ਨਾਲ ਉਹਨਾਂ ਵਿਰੋਧੀਆਂ ਨੂੰ ਠੁਕਮਾ ਜਵਾਬ ਦਈਏ ਸਾਰਿਆਂ ਨੂੰ ਜੈ ਐਮਸੀ ਦੀ ਔਰ ਜਾਂਦਾ ਹੋਇਆ ਮੈਂ ਇੱਕ ਵਾਰ ਫਿਰ ਤੋਂ ਸਾਡੇ ਪ੍ਰਧਾਨ ਗੌਰਵ ਜੀ ਦਾ ਦੀਨੋ ਧੰਨਵਾਦ ਕਰਦਾ ਸਾਡੇ ਲੀਡਰਸ਼ਿਪ ਅਵੇਰਨੈਸ ਕਮੇਟੀ ਦਾ ਦਿਨੋ ਧੰਨਵਾਦ ਕਰਦਾ ਜਿਹੜੇ ਅੱਧੀ ਰਾਤ ਨੂੰ ਖੜੇ ਹੋਏ ਸਾਡੇ ਪ੍ਰਧਾਨ ਲੱਕੀ ਜੀ ਦਾ ਧੰਨਵਾਦ ਕਰਦਾ ਦਿਨੋ ਜਿਹੜੇ ਸਾਡੇ ਨਾਲ ਦਿਨ ਰਾਤ ਮੋਢਾ ਲਾ ਕੇ ਸਾਡੇ ਪਿਆਰੇ ਭਰਾ ਰਾਜ ਜੀ ਲੁਧਿਆਣਾ ਦੇ ਵਿੱਚ ਇੱਕ ਬਹੁਤ ਵਧੀਆ ਲੀਡਰ ਪਰਮੇਸ਼ਰ ਨੇ ਇਹਨਾਂ ਨੂੰ ਠਹਿਰਾਇਆ ਮੈਂ ਨਾ ਧੰਨਵਾਦ ਕਰਦਾ ਸਾਡੇ ਪਿਆਰੇ ਲੁਕਸ ਮਸੀਹ ਜੀ ਜਿਹੜੇ ਹਰ ਸਮੇ 24 ਘੰਟੇ ਇਹਨਾਂ ਦੀ ਡਿਊਟੀ ਅੱਧੀ ਰਾਤ ਨੂੰ ਮੈਸੇਜ ਕੀਤਾ ਅੱਧੀ ਰਾਤ ਨੂੰ ਰਿਪਲਾਈ ਆ ਗਿਆ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਆਖਿਰ ਵਿੱਚ ਮੈਂ ਸਾਡੇ ਆਤਮਿਕ ਪਿਤਾ ਅਪੋਸਟਲ ਅੰਕ ਨੂੰ ਲੱਜਾ ਬਹੁਤ ਧੰਨਵਾਦ ਕਰਦਾ ਦੋਨੋਂ ਹੱਥ ਚਾਕੇ ਪਰਮੇਸ਼ਰ ਨੂੰ ਤਾਰੀਫ ਕਰਦਾ ਹੋਇਆ ਕਹਿਣਾ ਕਿ ਸਾਡੇ ਉੱਤੇ ਪਰਮੇਸ਼ਰ ਨੇ ਇਦਾਂ ਦੇ ਖਾਦਮਾਂ ਨੂੰ ਠਹਿਰਾਇਆ ਜਿਹੜੇ ਦਿਨ ਰਾਤ ਆਪਣੀ ਕੌਮ ਲਈ ਪਹਿਰਾ ਦਿੰਦੇ ਤੇ ਮੈਂ ਦੁਆ ਮੰਗਦਾ ਆ ਆਪਣੀ ਸਾਰੀ ਟੀ ਲਾ ਜੀ ਉਹਨਾਂ ਦੀ ਮਿਨਿਸਟਰੀ ਉਹਨਾਂ ਦੇ ਪਰਿਵਾਰ ਉਹਨਾਂ ਦੇ ਆਤਮਿਕ ਬੱਚਾ ਤੇ ਪਰਮੇਸ਼ਰ ਦੇ ਦੂਤਾਂ ਦੇ ਪੈਰੇ ਹਮੇਸ਼ਾ ਲੱਗੇ ਰਹਿਣ ਸਾਰਿਆਂ ਨੂੰ ਜੈ ਮਸੀਹ ਦੀ ਜੈ ਮਸੀਹ